ਤੁਸੀਂ ਵੇਖ ਰਹੇ ਹੋ ABP Sanjha, ਜੋਸ਼, ਜਜ਼ਬਾ, ਜਨੂੰਨ।
ਖੇਤੀ ਕਾਨੂੰਨ ਖਿਲਾਫ ਕਿਸਾਨ ਲੰਬੇ ਸੰਘਰਸ਼ ਦੀ ਰਾਹ ਨੇ। ਚੰਡੀਗੜ੍ਹ 'ਚ ਮੀਟਿੰਗ ਦੌਰਾਨ ਕਿਸਾਨ ਜਥੇਬੰਦੀਆਂ ਨੇ ਸੰਘਰਸ਼ ਨੂੰ ਹੋਰ ਤਿੱਖਾ ਕਰਨ ਦਾ ਐਲਾਨ ਕੀਤਾ ਹੈ, ਜਿਸ ਤਹਿਤ ਬੀਜੇਪੀ ਖਿਲਾਫ ਘੇਰਾ ਹੋਰ ਸਖਤ ਕਰ ਦਿੱਤਾ ਗਿਆ ਹੈ।
ਜਿਹੜਾ ਸਾਡਾ ਕਿਸਾਨ ਅੰਦੋਲਨ ਚੱਲ ਰਿਹਾ, ਉਹਦੇ 'ਚ ਅਸੀਂ ਫੈਸਲਾ ਲਿਆ ਵੀ ਇਸ ਅੰਦੋਲਨ ਨੂੰ ਹੋਰ ਤੇਜ਼ ਕੀਤਾ ਜਾਊ। ਜਿਨ੍ਹਾਂ ਗੱਲਾਂ ਤੇ ਅਸੀਂ ਪਹਿਲਾਂ ਲੜ ਰਹੇ ਹਾਂ, ਰੇਲਵੇ ਜਿਵੇਂ ਜਾਮ ਕੀਤੀ ਹੋਈ ਆ, ਆਪਣੇ ਰਿਲਾਇੰਸ ਦੇ ਪੰਪ ਜਾਮ ਕੀਤੇ ਹੋਏ ਆ, ਮਾਲ ਜਾਮ ਕੀਤੇ ਹੋਏ ਆ, ਇਸ ਤੋਂ ਬਿਨਾਂ ਜਿਹੜੇ ਟੋਲ ਪਲਾਜ਼ੇ ਆ ਉਹ ਸਾਡੇ ਜਾਮ ਕੀਤੇ ਆ, ਉਹ ਜਿਉਂ ਦੇ ਤਿਉਂ ਜਾਰੀ ਰਹਿਣਗੇ। ਇਸ ਤੋਂ ਬਿਨਾਂ ਘੋਲ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੀਡਰ ਆ, ਸੈਂਟਰ ਤੋਂ ਆ ਕੇ ਪੰਜਾਬ ਦੇ ਵਿੱਚ ਪ੍ਰਚਾਰ ਕਰ ਰਹੇ ਆ, ਜਿਹੜੇ ਇਹ ਕਰ ਰਹੇ ਆ ਵੀ ਇਹ ਬਿੱਲ ਠੀਕ ਆ, ਉਹਨਾਂ ਦੇ ਖਿਲਾਫ ਵੱਡੀ ਮੂਵਮੈਂਟ ਉਠਾਈ ਜਾਊਗੀ ਪੰਜਾਬ ਅੰਦਰ। ਉਹਨਾਂ ਦੇ ਘਰਾਂ ਦੇ ਘਿਰਾਓ, ਉਹਨਾਂ ਦੇ ਜਿੱਥੇ ਪ੍ਰੈਸ ਕਾਨਫਰੰਸ ਕਰਨਗੇ ਉੱਥੇ ਘਿਰਾਓ ਕੀਤੇ ਜਾਣਗੇ, ਉਹ ਲਗਾਤਾਰ ਜਾਰੀ ਹੈ। ਵੱਡੀ ਮੂਵਮੈਂਟ ਹੈ, ਮਤਲਬ ਸਾਰੇ ਇਹਨਾਂ ਦੇ ਘਰਾਂ ਤੱਕ, ਘਰਾਂ ਦੇ ਮੂਹਰੇ ਜਾ ਕੇ ਧਰਨੇ ਲਾਏ ਜਾਣਗੇ। ਬਹੁਤ ਥਾਈਂ ਸ਼ੁਰੂ ਹੋ ਚੁੱਕੇ ਆ, ਜਿੱਥੇ ਰਹਿੰਦੇ ਆ ਉੱਥੇ ਉਹ ਇੱਕ ਦੋ ਦਿਨਾਂ 'ਚ ਸ਼ੁਰੂ ਹੋ ਜਾਣਗੇ। ਜਿਹੜੇ ਮੰਤਰੀ ਮਿਲਣ ਆਏ ਸੀ ਕੱਲ, ਉਹਨਾਂ ਨੇ ਵਰਚੁਅਲ ਕਾਨਫਰੰਸ ਕਰਨ ਦੀ ਕੋਸ਼ਿਸ਼ ਕੀਤੀ ਸੰਗਰੂਰ 'ਚ। ਸਾਡੇ ਸਾਥੀਆਂ ਨੇ ਜਾ ਕੇ ਉਹ ਜਿਹੜੀ ਮੀਟਿੰਗ ਹੈ ਉਹਨੂੰ ਰੋਕਿਆ। ਜਿੱਥੇ ਜਿੱਥੇ ਵੀ ਆਉਣਗੇ ਉਹ, ਉਹਨਾਂ ਦਾ ਅਸੀਂ ਵਿਰੋਧ ਕਰਾਂਗੇ। ਉਹਨਾਂ ਦੀਆਂ ਅਸੀਂ ਉਹ ਲਿਸਟਾਂ ਲਵਾਂਗੇ, ਉਹ ਕਿਹੜੇ ਸ਼ਹਿਰ ਜਾ ਰਹੇ ਆ, ਕਿੱਥੇ ਜਾ ਰਹੇ ਆ, ਕਿੱਥੇ ਪ੍ਰੋਗਰਾਮ ਕਰ ਰਹੇ ਆ, ਉਧਰ ਨੂੰ ਅਸੀਂ ਮਾਰਚ ਕਰਾਂਗੇ। ਜਿਹੜਾ ਕੱਲ ਸਾਡਾ ਡੈਲੀਗੇਸ਼ਨ ਗਿਆ ਸੀ, ਉਹਨਾਂ ਨਾਲ ਉਹਨਾਂ ਨੇ ਦੁਰਵਿਵਹਾਰ ਕੀਤਾ। ਅਸੀਂ ਸਮਝਦੇ ਹਾਂ ਡੈਲੀਗੇਸ਼ਨ ਦੀ ਬੇਇੱਜ਼ਤੀ ਕੀਤੀ ਹੈ। ਇਹਦੇ ਖਿਲਾਫ 17 ਤਰੀਕ ਨੂੰ ਸਾਰੇ ਮਾਰਚ ਕੀਤੇ ਜਾਣਗੇ ਤੇ ਮੋਦੀ ਦੇ ਪੁਤਲੇ ਫੂਕੇ ਜਾਣਗੇ ਸਾਰੇ ਪੰਜਾਬ 'ਚ, ਸਾਰੇ ਪੰਜਾਬ 'ਚ, ਕਿਉਂਕਿ ਅਸੀਂ ਬਹੁਤ ਥਾਈਂ ਬੈਠੇ ਆ, ਰੇਲਵੇ ਸਟੇਸ਼ਨਾਂ ਤੇ ਬੈਠੇ ਆ, ਅਸੀਂ ਮੌਲਾਂ ਦੇ ਮੂਹਰੇ ਬੈਠੇ ਆ, ਉੱਥੋਂ ਹੀ ਉਹ ਮਾਰਚ ਕੱਢੇ ਜਾਣਗੇ ਤੇ ਉਹਨਾਂ ਦੇ 17 ਤਰੀਕ ਨੂੰ ਅਸੀਂ ਉਹਨਾਂ ਦੇ ਪੁਤਲੇ ਫੂਕਾਂਗੇ।
ਪੰਜਾਬ ਸਰਕਾਰ ਖਿਲਾਫ ਅਲਟੀਮੇਟਮ ਵਾਪਸ ਲਿਆ ਹੈ, ਕਿਉਂਕਿ ਸਰਕਾਰ ਨੇ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਬੁਲਾਉਣ ਦਾ ਐਲਾਨ ਕਰ ਦਿੱਤਾ ਹੈ। ਗੱਲਬਾਤ ਲਈ ਕਿਸਾਨ ਹੁਣ ਦਿੱਲੀ ਵੀ ਨਹੀਂ ਜਾਣਗੇ।
20 ਨੂੰ ਸਾਡੀ ਮੀਟਿੰਗ ਹੈ, 20 ਨੂੰ ਮੀਟਿੰਗ ਹੈ। ਅਗਲਾ ਫੈਸਲਾ ਅਸੀਂ 20 ਦੀ ਮੀਟਿੰਗ 'ਚ ਲਵਾਂਗੇ। ਨਹੀਂ ਨਹੀਂ, ਇਹ ਤਾਂ ਅਣਮਿੱਥੇ ਸਮੇਂ ਲਈ ਚੱਲਦਾ, ਇਹ ਅਣਮਿੱਥੇ ਸਮੇਂ ਲਈ ਚੱਲਦਾ। 20 ਨੂੰ ਅਸੀਂ ਮੀਟਿੰਗ ਕਰਨੀ ਹੈ। ਇੱਕ ਅਸੀਂ ਅਲਟੀਮੇਟਮ ਦਿੱਤਾ ਸੀ ਪੰਜਾਬ ਗਵਰਨਮੈਂਟ ਨੂੰ, ਉਹ ਅਸੀਂ ਵਾਪਸ ਲੈ ਲਿਆ, ਕਿਉਂਕਿ ਪੰਜਾਬ ਗਵਰਨਮੈਂਟ ਨੇ ਜਿਹੜਾ ਬਜਟ ਇਜਲਾਸ ਆ, ਉਹ ਵਿਧਾਨ ਸਭਾ ਦਾ ਇਜਲਾਸ ਆ, ਉਹ ਉਹਨੇ ਸੱਦਣ ਦਾ ਫੈਸਲਾ ਕਰ ਲਿਆ। ਇਸ ਕਰਕੇ ਅਸੀਂ ਉਹ ਆਪਦੀ ਪ੍ਰਾਪਤੀ ਸਮਝਦੇ ਹਾਂ। ਅਸੀਂ ਸਮਝਦੇ ਹਾਂ ਕਿਸਾਨ ਜਥੇਬੰਦੀਆਂ ਦੇ ਦਬਾਅ ਦਾ ਸਦਕਾ ਉਹਨਾਂ ਨੇ ਇਜਲਾਸ ਸੱਦਿਆ। ਇਹ ਬਾਕੀ ਜਿਹੜਾ ਫੈਸਲਾ ਉਹ ਗਵਰਨਮੈਂਟ ਨੇ ਕਰਨਾ। ਦੇਖੋ, ਅਸੀਂ ਗੱਲਬਾਤ ਲਈ ਨਹੀਂ ਹੁਣ ਦਿੱਲੀ ਜਾਵਾਂਗੇ, ਗੱਲਬਾਤ ਲਈ ਨਹੀਂ ਜਾਵਾਂਗੇ, ਅੰਦੋਲਨ ਵਾਸਤੇ ਤਾਂ ਜਾਵਾਂਗੇ ਹੀ ਜਾਵਾਂਗੇ। ਉਹ ਤਾਂ ਜਦੋਂ ਸਾਡੀ ਸਕੀਮ ਬਣੂਗੀ ਉਦੋਂ ਅਸੀਂ ਜਾਵਾਂਗੇ ਦਿੱਲੀ।
ਐਲਾਨ ਕੀਤਾ ਗਿਆ ਕਿ ਜੋ ਵੀ ਕਿਸਾਨਾਂ ਦੇ ਵਿਰੋਧ ਚ ਆਵੇਗਾ ਉਸ ਦਾ ਘਿਰਾਓ ਹੋਵੇਗਾ, ਚਾਹੇ ਰਾਜਪਾਲ ਹੀ ਕਿਉਂ ਨਾ ਹੋਵੇ।
ਜਿਹੜਾ ਜਿਹੜਾ ਬੰਦਾ ਸਾਡੇ ਕਿਸਾਨਾਂ ਦੇ ਵਿਰੋਧ ਚ ਆਊਗਾ, ਅਸੀਂ ਉਹਦੇ ਖਿਲਾਫ ਅੰਦੋਲਨ ਤੇਜ਼ ਕਰਾਂਗੇ, ਭਾਵੇਂ ਉਹ ਗਵਰਨਰ ਹੋਵੇ, ਭਾਵੇਂ ਉਹ ਮੋਦੀ ਹੋਵੇ। ਦੇਖੋ, ਅਸੀਂ ਚੰਡੀਗੜ੍ਹ ਨੂੰ ਘੇਰਨ ਵੀ ਜਾ ਸਕਦੇ ਹਾਂ, ਅਸੀਂ ਉਹਦੇ ਬਾਹਰ 'ਚ ਵੀ ਜਾ ਸਕਦੇ ਹਾਂ ਗਵਰਨਰ ਦੇ, ਸਾਡੇ ਤੇ ਕੋਈ ਉਹਦਾ ਬੈਨ ਨਹੀਂ ਹੈ।
ਕਿਸਾਨ ਜਥੇਬੰਦੀਆਂ ਨੇ ਪੰਜਾਬ ਸਰਕਾਰ ਨਾਲ ਵੀ ਮੀਟਿੰਗ ਕੀਤੀ। ਸਰਕਾਰ ਦੇ ਨੁਮਾਇੰਦੇ ਕਿਸਾਨਾਂ ਨੂੰ ਮਿਲਣ ਲਈ ਪੁੱਜੇ ਸਨ।
ਉਹਨਾਂ ਵੱਲ ਕੋਈ ਆਪਾਂ ਤਰੀਕਾ ਕੱਢੀਏ ਤਾਂ ਕਿ ਆਪਾਂ ਇਹ ਸ਼ੁਰੂਆਤ ਕਰ ਸਕੀਏ ਜੀ। ਦੇਖੋ, ਸਟੇਟ ਤਾਂ ਹਰ ਸੰਭਵ ਕੋਸ਼ਿਸ਼ ਹੁਣ ਵੀ ਜਾਰੀ ਹੈ, ਕੋਲ ਦੀ ਕਮੀ ਹੈ, ਸਟੇਟ ਫਿਰ ਵੀ ਆਪਦੀ ਜਿਹੜੀ ਇੱਕ ਰਿਸਪੌਂਸਿਬਿਲਟੀ ਉਹ ਨਿਭਾ ਰਹੀ ਹੈ, ਪਰ ਇਹ ਜਿਹੜੀ ਜਥੇਬੰਦੀਆਂ ਹੈਗੀਆਂ ਇਹਨਾਂ ਨਾਲ ਵੀ ਗੱਲਬਾਤ ਕਰਕੇ ਇਹਨਾਂ ਇਸ਼ੂਆਂ ਤੇ ਗੱਲ ਕਰਨੀ ਜ਼ਰੂਰੀ ਹੈ। ਨਹੀਂ, ਇਹ ਲਗਾਤਾਰ ਜਦੋਂ ਵੀ ਗੱਲਬਾਤ ਹੋਈ ਹੈ ਕਿਸਾਨ ਜਥੇਬੰਦੀਆਂ ਨਾਲ, ਪੰਜਾਬ ਦੇ ਮੁੱਖ ਮੰਤਰੀ Captain Amarinder ਸਿੰਘ ਜੀ ਨੇ ਦੋ ਵਾਰੀ ਇਹਨਾਂ ਨਾਲ ਮੀਟਿੰਗ ਕੀਤੀ ਤੇ 13 ਤਰੀਕ ਨੂੰ ਜਿਹੜੇ ਤਿੰਨ ਮੈਂਬਰੀ ਕਮੇਟੀ ਮੰਤਰੀਆਂ ਸੀ ਉਹਨਾਂ ਨੇ ਮੀਟਿੰਗ ਕੀਤੀ। ਉਦੋਂ ਵੀ ਇਹ ਗੱਲ ਜਿਹੜੀ ਤੁਸੀਂ ਇਹ ਸਵਾਲ ਪੁੱਛਿਆ ਹੈਗਾ, ਇਹਨਾਂ ਨੂੰ ਬੇਨਤੀ ਕੀਤੀ ਗਈ ਹੈ, ਵਿਚਾਰਿਆ ਗਿਆ ਔਰ ਕਿਹਾ ਗਿਆ ਕਿ ਜੇ ਤੁਸੀਂ ਕੋਈ ਆਪਦੇ ਵੱਲੋਂ।
ਕਿਸਾਨ ਲੀਡਰ ਇੱਕ ਸੁਰ ਨੇ ਕਿ ਖੇਤੀ ਕਾਨੂੰਨ ਨੂੰ ਲੈ ਕੇ ਹੁਣ ਪਿੱਛੇ ਨਹੀਂ ਹਟਿਆ ਜਾਵੇਗਾ।
ਅੱਜ ਮੀਟਿੰਗ ਜਿਹੜੀ ਹੋਈ ਆ, ਅਸੀਂ ਮੀਟਿੰਗ ਦੇ ਵਿੱਚ ਫੈਸਲਾ ਲਿਆ ਕਿ ਜਿਹੜੀ ਐਜੀਟੇਸ਼ਨ ਚੱਲ ਰਹੀ ਹੈ ਪੰਜਾਬ ਦੇ ਵਿੱਚ, ਉਹ ਜਿਉਂ ਦੀ ਤਿਉਂ ਚੱਲੇਗੀ, ਕੰਟੀਨਿਊਜ਼ ਰਹੇਗੀ 20 ਤਰੀਕ ਤੱਕ। 20 ਤਰੀਕ ਨੂੰ ਅਸੀਂ ਕੀ ਹਾਲਤ ਬਣਦੇ ਨੇ, ਸਰਕਾਰ ਕੀ ਸੋਚਦੀ ਹੈ, ਉਹਦੇ ਬਾਰੇ ਫੇਰ ਅਸੀਂ ਫੈਸਲਾ ਲਵਾਂਗੇ। ਦੇਖੋ, ਅਸੀਂ ਫੈਸਲਾ ਕੀਤਾ ਹੈ ਕਿ ਜਿਹੜੇ ਸੈਂਟਰ ਦੇ 8 ਨੁਮਾਇੰਦੇ ਪੰਜਾਬ ਦੇ ਵਿੱਚ ਇਹਨਾਂ ਕਾਨੂੰਨਾਂ ਦੇ ਪੱਖ ਦੇ ਵਿੱਚ ਪ੍ਰਚਾਰ ਕਰ ਰਹੇ ਆ, ਅਸੀਂ ਉਹਨਾਂ ਨੂੰ ਪ੍ਰਚਾਰ ਨਹੀਂ ਕਰਨ ਦੇਵਾਂਗੇ, ਕਿਉਂਕਿ ਕੇਂਦਰ ਸਰਕਾਰ ਕਿਸਾਨਾਂ ਦੀ ਗੱਲ ਸੁਣਨ ਦੇ ਲਈ ਤਿਆਰ ਨਹੀਂ ਤੇ ਅਸੀਂ ਕੇਂਦਰ ਦੇ ਜਿਹੜੇ ਮੰਤਰੀ ਆ ਉਹਨਾਂ ਨੂੰ ਕਿਸਾਨਾਂ ਦੇ ਵਿੱਚ ਜਾਣ ਤੋਂ ਵਰਜਿਤ ਕਰਾਂਗੇ ਤੇ ਜਿੱਥੇ ਲੋਟ ਆਇਆ ਅਸੀਂ ਉਹਨਾਂ ਦਾ ਘਿਰਾਓ ਕਰਾਂਗੇ।
ਦੇਖੋ, ਇਕੱਠੀਆਂ ਘੱਟੋ ਘੱਟ ਸਹਿਮਤੀ ਤੇ ਇਹਨਾਂ ਮੁੱਦਿਆਂ ਤੇ ਅਸੀਂ ਇਕੱਠੀਆਂ ਹੋਏ ਹਾਂ, ਇਕੱਠੇ ਹੋ ਕੇ ਲੜਾਂਗੇ, ਇਹਦੇ ਤੇ ਲੜ ਰਹੇ ਹਾਂ। ਜੇ ਕੋਈ ਇਹਦੇ ਚੋਂ ਬਾਹਰ ਜਾਣਾ ਚਾਹੁੰਦਾ ਉਹਨੂੰ ਵੀ ਆਜ਼ਾਦੀ ਹੈ, ਜੇ ਕੋਈ ਹੋਰ ਆਉਣਾ ਚਾਹੁੰਦਾ ਹੈ ਉਹਨੂੰ ਵੀ ਆਜ਼ਾਦੀ ਹੈ। ਅਸੀਂ ਉਦੋਂ ਤੱਕ ਲੜਾਂਗੇ ਜਦ ਤੱਕ ਕਿ ਕਾਨੂੰਨਾਂ ਦਾ ਕੋਈ ਹੱਲ ਨਹੀਂ ਹੋ ਜਾਂਦਾ। ਦੇਖੋ, ਪੰਜਾਬ ਸਰਕਾਰ ਨੂੰ ਇਹ ਖਦਸ਼ਾ ਸੀ ਕਿ ਜੋ ਇਹਨਾਂ ਨੇ ਅਲਟੀਮੇਟਮ ਦਿੱਤਾ ਹੈ, ਜਿੱਡੀ ਵੱਡੀ ਐਜੀਟੇਸ਼ਨ ਚੱਲ ਰਹੀ ਹੈ ਕਿ ਹੁਣ ਕਾਂਗਰਸ ਦੇ ਜਿਹੜੇ ਨੁਮਾਇੰਦੇ ਹੈ, ਪੰਜਾਬ ਸਰਕਾਰ ਦੇ ਜੋ ਵਜ਼ੀਰ ਹੈ, ਉਹਨਾਂ ਦੇ ਵੀ ਘਿਰਾਓ ਹੋਣਗੇ, ਉਹਨਾਂ ਦੇ ਵੀ ਧਰਨੇ ਲੱਗਣਗੇ। ਉਹ ਇਹ ਪੁੱਛਣ ਆਏ ਸੀ ਸਾਥੋਂ ਕਿ ਤੁਸੀਂ ਫੈਸਲਾ ਹੁਣ ਕੀ ਕੀਤਾ ਹੈ। ਅਸੀਂ ਸੈਸ਼ਨ ਬੁਲਾ ਲਿਆ ਤੇ ਅਸੀਂ ਫੈਸਲਾ ਕਰ ਲਿਆ ਕਿ ਜੇ ਤੁਸੀਂ ਸੈਸ਼ਨ ਬੁਲਾ ਲਿਆ, ਸਾਡੀ ਮੰਗ ਪੂਰੀ ਕਰਤੀ, ਅਸੀਂ ਜਿਹੜਾ ਅਲਟੀਮੇਟਮ ਦਿੱਤਾ ਸੀ ਉਹ ਵਾਪਸ ਲੈ ਲਿਆ।
ਸਾਫ਼ ਹੈ, ਕੇਂਦਰ ਨਾਲ ਮੀਟਿੰਗ ਬੇਸਿੱਟਾ ਰਹਿਣ ਬਾਅਦ ਕਿਸਾਨ ਜਥੇਬੰਦੀਆਂ ਨੂੰ ਪੰਜਾਬ ਸਰਕਾਰ ਵੱਲੋਂ ਵਿਧਾਨ ਸਭਾ 'ਚ ਲਿਆਂਦੇ ਜਾ ਰਹੇ ਬਿੱਲ ਤੋਂ ਵੱਡੀਆਂ ਉਮੀਦਾਂ ਨੇ।